ਬਹੁਤੇ ਲੋਕ ਹੁਣ ਇਹ ਗੱਲ ਕਹਿੰਦੇ ਐ ਕਿ ਇਹਨਾਂ ਨਾਲੋਂ ਤਾਂ ਅਕਾਲੀ ਚੰਗੇ ਸੀ, ਇਹਨਾਂ ਨਾਲੋਂ ਤਾਂ ਕਾਂਗਰਸ ਚੰਗੀ ਸੀ। ਭਾਵੇਂ ਚੰਗੇ ਉਹ ਵੀ ਨਹੀਂ ਸੀ, ਪਰ ਇਹਨਾਂ ਸਾਰਿਆਂ ਨੇ ਉਹਨਾਂ ਨੂੰ ਚੰਗੇ ਅਖਵਾਤਾ, ਕਿਉਂਕਿ ਉਹ ਕਦੇ ਕਦਾਈ ਪੰਜਾਬ ਦੇ ਲੋਕਾਂ ਦੇ ਨਾਲ, ਆਪਣੇ ਹੱਕਾਂ ਲਈ ਸੰਘਰਸ਼ ਕਰਨ ਵਾਲੀਆਂ ਜਥੇਬੰਦੀਆਂ ਦੇ ਨਾਲ ਮੀਟਿੰਗਾਂ ਕਰਦੇ, ਉਹਨਾਂ ਦੇ ਮੰਗਾਂ ਮਸਲਿਆਂ ਤੇ ਗੌਰ ਕਰਦੇ, ਜੋ ਹੋ ਸਕਦਾ ਸੀ ਥੋੜ੍ਹਾ ਬਹੁਤਾ ਹੱਲ ਕਰਦੇ। ਤਾਂ ਆਮ ਆਦਮੀ ਪਾਰਟੀ ਨੇ ਸਵਾ ਤਿੰਨ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ ਕੋਈ ਮੀਟਿੰਗ ਵੀ ਨਹੀਂ ਕੀਤੀ। ਜਿਹੜਾ ਕਹਿੰਦਾ ਸੀ ਧਰਨੇ ਨਹੀਂ ਲੱਗਣਗੇ, ਪੱਗਾਂ ਨਹੀਂ ਲਹਿਣਗੀਆਂ, ਜਿਹੜਾ ਕਹਿੰਦਾ ਸੀ ਪਿੰਡਾਂ 'ਚੋਂ ਸਰਕਾਰ ਚੱਲੂ, ਜਿਹੜਾ ਕਹਿੰਦਾ ਸੀ ਭਰਤੀ ਕੈਲੰਡਰ ਲਾਗੂ ਹੋਊਗਾ, ਤਾਂ ਸਵਾ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਨਹੀਂ ਕੀਤੀ। ਸਿੱਖਿਆ ਸਿਹਤ ਦੇ ਵਿੱਚ ਇੱਕ ਵੀ ਭਰਤੀ ਨਹੀਂ ਕੀਤੀ ਨਵੀਂ। ਤਾਂ ਇਸ ਦੇ ਰੋਸ ਵਿੱਚ ਪਿਛਲੇ ਦਿਨਾਂ ਦੇ ਵਿੱਚ ਬੇਰੁਜ਼ਗਾਰ ਸਾਂਝੇ ਵੱਲੋਂ, ਸਾਂਝੇ ਮੋਰਚੇ ਵੱਲੋਂ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਪ੍ਰੋਟੈਸਟ ਰੱਖਿਆ ਸੀ ਤੇਰਾਂ ਤਰੀਕ ਨੂੰ, ਜਿਹਦੇ ਵਿੱਚੋਂ ਉਨੱਤੀ ਜੁਲਾਈ ਦੀ ਮੀਟਿੰਗ ਦਿੱਤੀ ਗਈ ਸੀ। ਤੁਹਾਨੂੰ ਸਾਰੇ ਬੇਰੁਜ਼ਗਾਰ ਸਾਥੀਆਂ ਨੂੰ ਪਤਾ ਹੈ ਅੱਜ ਉਨੱਤੀ ਤਰੀਕ ਹੈ। ਅੱਜ ਦੀ ਮੀਟਿੰਗ ਫੇਰ ਮੁਲਤਵੀ ਕਰ ਦਿੱਤੀ ਗਈ ਹੈ, ਜਿਵੇਂ ਪਿਛਲੇ ਸਮਿਆਂ ਤੋਂ ਹੁੰਦਾ ਆ ਰਿਹਾ ਹੈ। ਤਾਂ ਰੋਸ ਵਜੋਂ ਆਪਾਂ ਚੌਦਾਂ ਅਗਸਤ ਨੂੰ, ਆਜ਼ਾਦੀ ਦਿਹਾੜੇ ਤੋਂ ਇੱਕ ਦਿਨ ਪਹਿਲਾਂ, ਕਿਉਂਕਿ ਪੰਜਾਬ ਦੇ ਬੇਰੁਜ਼ਗਾਰਾਂ ਦੇ ਹਿੱਸੇ ਦੀ ਕੋਈ ਆਜ਼ਾਦੀ ਨਹੀਂ ਹੈ, ਤਾਂ ਚੌਦਾਂ ਅਗਸਤ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਪੱਕਾ ਮੋਰਚਾ ਸ਼ੁਰੂ ਕਰ ਰਹੇ ਹਾਂ। ਤੁਸੀਂ ਪੰਜਾਬ ਦੇ ਬੇਰੁਜ਼ਗਾਰ ਜਿੱਥੇ ਕਿਤੇ ਵੀ ਬੈਠੇ ਹੋ, ਆਪਣੇ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਚੌਦਾਂ ਤਰੀਕ ਨੂੰ ਸੰਗਰੂਰ ਪਹੁੰਚੋ, ਤਾਂ ਜੋ ਲਗਾਤਾਰ ਮੀਟਿੰਗਾਂ ਤੋਂ ਭੱਜਣ ਵਾਲੀ ਸਰਕਾਰ ਨੂੰ ਸਬਕ ਸਿਖਾਇਆ ਜਾ ਸਕੇ, ਸਿੱਖਿਆ ਤੇ ਸਿਹਤ ਦੇ ਵਿੱਚ ਪੋਸਟਾਂ ਲਈਆਂ ਜਾ ਸਕਣ, ਉਮਰ ਹੱਦ ਛੋਟ ਲਈ ਜਾਵੇ, ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਰੱਦ ਕਰਵਾਈ ਜਾਵੇ, ਮਾਸਟਰ ਕੇਡਰ, ਲੈਕਚਰਰ, ਸਹਾਇਕ ਪ੍ਰੋਫੈਸਰ ਦੀਆਂ ਪੋਸਟਾਂ ਲਈਆਂ ਜਾਣ, ਆਰਟ ਐਂਡ ਕਰਾਫਟ ਮਲਟੀਪਰਪਜ਼ ਦੀਆਂ ਮੰਗਾਂ ਨੂੰ ਹੱਲ ਕਰਵਾਇਆ ਜਾ ਸਕੇ। ਸੋ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ। ਤੁਸੀਂ ਚੌਦਾਂ ਤਰੀਕ ਨੂੰ, ਚੌਦਾਂ ਅਗਸਤ ਨੂੰ ਸੰਗਰੂਰ ਸਵੇਰੇ ਗਿਆਰਾਂ ਵਜੇ ਪਹੁੰਚਣਾ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਮੈਂ ਸੁਖਵਿੰਦਰ ਸਿੰਘ ਢਿੱਲੋਂ।